2.5 ਤੋਂ 3 ਮਹੀਨੇ ਵਿੱਚ ਮੁਰਗੀ ਨੂੰ ਤਿਆਰ ਕਰ ਦਿੰਦੇ ਆ। ਉਹ ਅੰਦਰੋਂ ਨਹੀਂ ਤਿਆਰ ਹੋਈ ਵੀ ਹੁੰਦੀ, ਸਿਰਫ ਉੱਪਰ ਤੋਂ ਹੀ ਤਿਆਰ ਹੋਈ ਵੀ ਹੁੰਦੀ ਆ। ਇਹੋ ਜਿਹੀ ਮੁਰਗੀਆਂ ਪਾ ਕੇ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਹੈਗਾ, ਘਾਟਾ ਹੀ ਪੈਣਾ ਆਪਾਂ ਨੂੰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਉਮੀਦ ਕਰਦਾ ਬਾਈ ਸਾਰੇ ਠੀਕ ਹੋਣਗੇ ਜੀ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਆਪਾਂ ਨੂੰ ਮੁਰਗੀ ਮਿਲਦੀ ਹੈ ਇੱਕ ਤਿਆਰ ਹੋਈ ਵੀ 250 ਰੁਪਏ ਦੀ, 200 ਰੁਪਏ ਦੀ ਜਾਂ 280 ਰੁਪਏ ਦੀ। ਆਪਾਂ ਨੂੰ ਕਿਹਾ ਜਾਂਦਾ ਵੀ ਮੁਰਗੀ ਆਂਡਿਆਂ ਤੇ ਆਉਣ ਨੂੰ ਤਿਆਰ ਆ, ਵੀ ਆਂਡੇ ਦੇਣ ਨੂੰ ਮੁਰਗੀ ਤਿਆਰ ਆ, ਤੇ ਸਸਤੀ ਕਿਉਂ ਮਿਲਦੀ ਆ ਉਹ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਵਿੱਚ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ। ਜੇ ਆਪਾਂ ਬਾਈ ਮੁਰਗੀ ਤਿਆਰ ਕਰਦੇ ਆ, 1 ਦਿਨ ਤੋਂ ਲੈ ਕੇ 5 ਮਹੀਨੇ ਤੱਕ, ਜਦੋਂ ਤੱਕ ਮੁਰਗੀ ਆਂਡੇ ਤੇ ਨਹੀਂ ਆਉਂਦੀ ਹੈਗੀ, ਤਾਂ ਆਪਣਾ 350 ਰੁਪਇਆ ਮੁਰਗੀ ਤੇ ਖਰਚਾ ਆਉਂਦਾ। ਪਰ ਹੁਣ ਆਪਾਂ ਨੂੰ ਮਿਲ ਰਹੀ ਹੈ ਮੁਰਗੀ ਤਿਆਰ ਹੋਈ ਵੀ 280 ਰੁਪਏ ਦੀ, 250 ਰੁਪਏ ਦੀ। ਫਿਰ ਅਗਲਾ ਕਹਿੰਦਾ ਵੀ ਛੱਡ ਪਰਾਂ, ਕਾਹਨੂੰ ਬੱਚੇ ਪਾਲਦੇ ਆ, ਚੱਲ ਉਹੀ ਆਪਾਂ ਖਰੀਦ ਲੈਂਦੇ ਆ, ਵੀ ਨਾਲੇ ਸਸਤੀਆਂ ਪੈਂਦੀਆਂ। ਵੀ ਸਸਤੀ ਦੇ ਲਾਲਚ ਵਿੱਚ ਆਪਾਂ ਬਾਈ ਫਸ ਜਾਂਦੇ ਆ, ਕਿਉਂਕਿ ਜਿਹੜੀ ਉਹ ਮੁਰਗੀ ਹੁੰਦੀ ਆ ਪ੍ਰੋਪਰ ਤਿਆਰ ਹੋਈ ਵੀ ਨਹੀਂ ਹੁੰਦੀ, ਉਹ ਸਮਾਂ ਤੇ ਆਪਾਂ ਨੂੰ ਮਹਿੰਗੀ ਪੈਂਦੀ ਆ। ਮੈਂ ਤੁਹਾਨੂੰ ਦੱਸਦਾ ਵੀ ਮਹਿੰਗੀ ਕਾਹਦੇ ਪੈਂਦੀ ਆ। ਉਹ ਹੁੰਦੀਆਂ ਡਬਲ ਐਫ ਜੀ ਦੀਆਂ ਮੁਰਗੀਆਂ, ਡਬਲ ਐਫ ਜੀ ਵੀ ਹੁੰਦੀਆਂ ਜਾਂ ਫਿਰ ਜਿਹੜੀਆਂ ਆਪਣੀਆਂ ਹੁੰਦੀਆਂ ਦੇਸੀ ਰੱਖੀਆਂ ਹੋਈਆਂ ਪਿੰਡਾਂ ਵਿੱਚ, ਉਹ ਹੁੰਦੀਆਂ। ਉਹ RER ਜਾਂ blackstop ਦੀ breed ਨਹੀਂ ਹੁੰਦੀ ਹੈਗੀ। ਉਹਨੂੰ ਤਿਆਰ ਕੀਤਾ ਜਾਂਦਾ ਬਰੈਲਰ ਵਾਲੀ ਫੀਡ ਪਾ ਕੇ, ਖੁੱਲੀ ਫੀਡ ਪਾ ਦਿੰਦੇ ਆ, ਸਟਾਰਟਰ ਫੀਡ। 3 ਮਹੀਨੇ 'ਚ ਮੁਰਗੀ ਨੂੰ, 2.5 ਤੋਂ 3 ਮਹੀਨੇ ਵਿੱਚ ਮੁਰਗੀ ਨੂੰ ਤਿਆਰ ਕਰ ਦਿੰਦੇ ਆ। ਮਤਲਬ ਉਹ ਲੱਗਦੀ ਆ ਵੀ ਦੇਖਣ ਨੂੰ ਵੀ ਆਂਡੇ ਦੇਣ ਨੂੰ ਤਿਆਰ ਆ ਉਹ, ਪੂਰਾ ਵਜਨ ਹੋ ਜਾਂਦਾ, 1.5 ਕਿਲੋ ਹੋ ਜਾਂਦਾ, ਤੇ ਉਹ ਅੰਦਰੋਂ ਨਹੀਂ ਤਿਆਰ ਹੋਈ ਵੀ ਹੁੰਦੀ, ਸਿਰਫ ਉੱਪਰ ਤੋਂ ਹੀ ਤਿਆਰ ਹੋਈ ਵੀ ਹੁੰਦੀ ਆ। ਜੇ ਉਹਨੂੰ ਆਪਾਂ ਨੇ ਆਂਡੇ ਤੱਕ ਲੈ ਕੇ ਜਾਣਾ, ਉਹਨੂੰ ਹੋਰ 3 ਮਹੀਨੇ ਲੱਗ ਜਾਂਦੇ ਆ, 2.5 ਤੋਂ 3 ਮਹੀਨੇ ਲੱਗ ਜਾਂਦੇ ਆ, ਕਿਉਂਕਿ ਮੁਰਗੀ ਨੇ ਤਾਂ ਆਪਣੀ ਉਮਰ ਦਾ ਹੋ ਕੇ ਹੀ ਆਂਡੇ ਦੇਣਾ, ਜਦੋਂ ਤੱਕ ਉਹ ਉਮਰ ਦੀ ਨਹੀਂ ਹੁੰਦੀ ਹੈਗੀ, ਕੋਈ 4.5 ਤੋਂ 5 ਮਹੀਨੇ ਦੀ ਮੁਰਗੀ ਹੀ ਆਂਡੇ ਦਿੰਦੀ ਆ। ਉਹ ਤਿਆਰ ਹੋਈ ਵੀ ਹੁੰਦੀ ਆ 2.5 ਤੋਂ 3 ਮਹੀਨੇ ਦੀ। ਇਸ ਕਰਕੇ ਬਈ ਆਪਾਂ ਨੂੰ ਉਹ ਸਸਤੀ ਮਿਲਦੀ ਆ, ਕਿਉਂਕਿ ਉਹਦੇ ਉੱਪਰ ਖਰਚਾ ਘੱਟ ਹੋਇਆ ਵਾ ਹੁੰਦਾ। 2.5 ਤੋਂ 3 ਮਹੀਨੇ 'ਚ ਬਹੁਤ ਘੱਟ ਖਰਚਾ ਹੁੰਦਾ ਮੁਰਗੀ ਤਿਆਰ ਹੋਣ ਨੂੰ। ਹੁਣ ਜਿਹਨੇ ਮੁਰਗੀ ਵੇਚਣੀ ਆ, ਉਹਨੂੰ ਤਾਂ ਹੋ ਜਾਂਦਾ ਫਾਇਦਾ, ਹੁਣ ਜਿਹੜਾ ਖਰੀਦਦਾ ਉਹਨੂੰ ਹੋ ਜਾਂਦਾ ਨੁਕਸਾਨ। ਤੇ ਜਿਹੜੀ ਉਹ ਮੁਰਗੀ ਹੁੰਦੀ ਆ, ਉਹ ਮੁਰਗੀ ਭਾਰੀ ਹੋਈ ਵੀ ਹੁੰਦੀ ਆ ਤੇ ਉਹ ਆਂਡਾ ਵੀ ਲੇਟ ਦੇਊਗੀ। ਜੇਕਰ ਹੁਣ ਮੁਰਗੀ 4.5 ਤੋਂ 5 ਮਹੀਨੇ 'ਚ ਆਂਡੇ ਦੇਣ ਲੱਗ ਜਾਂਦੀ ਆ, ਉਹਨੂੰ 6 ਤੋਂ 7 ਮਹੀਨੇ ਲੱਗੂਗੇ ਤੇ ਆਂਡੇ ਦਾ ਸਾਈਜ਼ ਵੀ ਛੋਟਾ ਹੋਊਗਾ, ਆਂਡੇ ਦੀ ਪ੍ਰੋਡਕਸ਼ਨ ਵੀ ਘੱਟ ਮਿਲੂਗੀ ਆਪਾਂ ਨੂੰ ਮੁਰਗੀ ਤੋਂ। ਸੋ ਇਸ ਕਰਕੇ ਐ ਵੀ ਜਾਂ ਤਾਂ ਆਪਣਾ ਬੱਚਾ ਪਾਓ ਜਾਂ ਕੋਈ ਵਧੀਆ breed ਦੀ ਮੁਰਗੀ ਲਓ ਆਪਣੇ farm ਲਈ, ਠੀਕ ਹੈ ਜੀ, ਤਾਂ ਹੀ ਉਹ ਆਪਾਂ ਨੂੰ ਫਾਇਦਾ ਹੋਊਗਾ। ਜੇ ਵਧੀਆ breed ਦੀ ਮੁਰਗੀ ਪਾਉਂਗੇ, ਆਂਡੇ ਦੀ ਪ੍ਰੋਡਕਸ਼ਨ ਵਧੀਆ ਹੋਊਗੀ, ਤਾਂ ਹੀ ਆਪਾਂ ਨੂੰ ਫਾਇਦਾ ਹੋਊਗਾ।
ਇਹੋ ਜਿਹੀ ਮੁਰਗੀਆਂ ਪਾ ਕੇ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਹੈਗਾ, ਉਸ ਘਾਟਾ ਹੀ ਪੈਣਾ ਆਪਾਂ ਨੂੰ। ਚਲੋ ਹੁਣ ਆਪਾਂ ਪਿੰਡ ਵਾਲੇ farm ਚੱਲਦੇ ਆਂ, ਉੱਥੇ ਅੱਜ ਹੋਰ ਬੱਚੇ ਨਿਕਲ ਰਹੇ ਆ ਤੇ 150 ਬੱਚਾ ਪਹਿਲਾਂ ਨਿਕਲਿਆ ਸੀਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਆਜੋ ਫਿਰ।
A few moments later.
ਲਓ ਵੀ ਬਈ, ਆ ਗਿਆ ਮੈਂ ਦੂਜੇ farm ਵਿੱਚ ਤੇ ਇੱਧਰ ਜਾਨਵਰਾਂ ਨੂੰ ਦਾਣਾ ਪਾਤਾ ਤੇ ਆਂਡੇ ਚੱਕ ਲੈਂਦੇ ਹੁਣ ਆਪਾਂ। 2 ਦਿਨ ਹੋ ਗਏ ਸੀਗੇ ਮੈਂ ਆਂਡੇ ਚੱਕੇ ਨਹੀਂ ਸੀਗੇ ਤੇ ਹੁਣ ਆਪਾਂ ਚੱਕ ਲੈਂਦੇ ਆ। ਆ ਇੱਕ ਟਰਕੀ ਦਾ ਅੰਡਾ, ਆ ਦੋ ਦੇਸੀ। ਤਿੰਨ ਫਾਰਮੀ ਤੇ ਇੱਕ ਦੇਸੀ। ਬਾਕੀ ਹੋਰ ਦੇਖ ਲੈਂਦੇ ਆ, ਨਹੀਂ ਹੋਰ ਤਾਂ ਕੋਈ ਹੈ ਨਹੀਂ। ਦਾਣਾ ਇਹਨਾਂ ਨੂੰ ਪਾਤਾ, 2-4 ਦਿਨ ਤੱਕ ਇਹਨਾਂ ਨੂੰ ਛੱਡਾਂਗੇ ਹਾਲੇ ਬਾਹਰ। ਮੌਸਮ ਹਾਲੇ ਸੈੱਟ ਨਹੀਂ, ਕੱਲ੍ਹ ਵੀ ਮੀਂਹ ਪੈ ਰਿਹਾ ਸੀਗਾ, ਪਰਸੋਂ ਠੀਕ ਸੀਗਾ ਮੌਸਮ ਤੇ ਅੱਜ ਵੀ ਠੀਕ ਆ। ਅੱਜ ਦੇਖ ਲੈਂਦੇ ਆ, ਜੇ ਕੱਲ੍ਹ ਨੂੰ ਸਹੀ ਰਿਹਾ ਤਾਂ ਕੱਲ੍ਹ ਨੂੰ ਫਿਰ ਇਹਨਾਂ ਨੂੰ ਆਪਾਂ ਬਾਹਰ ਛੱਡ ਦਾਂਗੇ। ਆਏ ਬਾਈ ਛੋਟੇ Chuche, ਮੈਂ ਹੀਟਰ ਬੰਦ ਕਰਤਾ ਸੀਗਾ, ਮੈਂ ਕਿਹਾ ਚਲੋ ਟੈਂਪਰੇਚਰ ਸੈੱਟ ਜਾਈ ਆ, ਪਰ ਇਹ ਇਕੱਠੇ ਹੋਣ ਲੱਗ ਗਏ ਸੀਗੇ। ਹੁਣ ਮੈਂ ਦੁਬਾਰਾ ਹੀਟਰ ਚਲਾਇਆ। ਇਹ 150 ਦੇ ਲਾਗੇ ਸਾਗੇ ਬੱਚਾ ਇਹ। ਇਹ ਵੀ ਆਪਾਂ ਨੇ ਸੇਲ ਕਰਨਾ। ਇਹ ਅਖਬਾਰ ਮੈਂ ਚੱਕਤੇ ਸੀਗੇ ਤੇ ਦੁਬਾਰਾ ਵਿਛਾਏ ਨਹੀਂ, ਕਿਉਂਕਿ ਅਖਬਾਰ ਵੀ ਖਤਮ ਹੋ ਗਏ ਆਪਣੇ ਕੋਲ। ਤੇ ਮੈਂ ਇੱਦਾਂ ਹੀ ਹੁਣ ਥੱਲੇ ਸਫਾਈ ਕਰਤੀ ਸੀਗੀ ਤੇ ਦਾਣਾ ਪਾਤਾ। ਮੈਂ ਪਲੇਟਾਂ ਥੋੜ੍ਹੀਆਂ ਜਿਹੀ ਜ਼ਿਆਦਾ ਰੱਖਤੀਆਂ ਤੇ ਦਾਣਾ ਖਾ ਵੀ ਰਹੇ ਆ। ਪਾਣੀ ਵਿੱਚ ਬਾਈ ਮੈਂ ਐਂਟੀਬਾਇਓਟਿਕ ਪਾਤਾ ਇਹਨਾਂ ਨੂੰ, ਕਿਉਂਕਿ ਅੱਜ ਬੱਚਾ 3-4 ਦਿਨ ਦਾ ਹੋ ਗਿਆ, 3 ਕੁ ਦਿਨ ਹੁਣ ਐਂਟੀਬਾਇਓਟਿਕ ਚਲਾਵਾਂਗੇ ਆਪਾਂ। ਹੀਟਰ ਆਪਾਂ 12 ਕੁ ਵਜੇ ਬੰਦ ਕਰ ਦਾਂਗੇ ਜਦੋਂ ਟੈਂਪਰੇਚਰ ਸਹੀ ਹੋ ਗਿਆ। ਤੇ ਪੱਲੜ ਹਟਾਤਾ ਮੈਂ ਜਿਹੜਾ ਬਾਹਰ ਲਾਇਆ ਸੀਗਾ ਕਾਗਜ਼, ਇਹ ਹੁਣ ਮੈਂ ਚੱਕਤਾ ਤੇ ਜਾਨਵਰ ਹੁਣ ਘੁੰਮੀ ਜਾਊਂਗੇ। ਇਹ ਆਪਾਂ ਨੇ ਬਾਈ ਸਾਰੀ ਸੇਲ ਕਰਨੇ ਆ, ਜੇ ਚਾਹੀਦੇ ਹੋਏ ਤਾਂ ਵੀਰੇ ਦੱਸ ਦਿਓ, ਮੈਸੇਜ ਕਰ ਦਿਓ। ਲਓ ਹੁਣ ਬੈਂਟਮਾਂ ਨੂੰ ਵੀ ਦਾਣਾ ਪਾ ਦਿੰਦੇ ਆ ਤੇ ਨਾਲੇ ਆਂਡੇ ਚੱਕ ਲੈਂਦੇ ਆ। ਦੋ ਆਂਡੇ ਦਿੱਤੇ ਆ ਕੱਲ੍ਹ ਬੈਂਟਮਾਂ ਨੇ, ਉਹ ਪਏ ਆ ਤੇ ਹੁਣ ਆਪਾਂ ਚੱਕ ਲੈਂਦੇ ਆ, ਫਿਰ ਇਹਨਾਂ ਨੂੰ ਨਾਲ ਲੱਗਦੀ ਮਸ਼ੀਨ ਵਿੱਚ ਲਾ ਦਾਂਗੇ। ਬੈਂਟਮਾਂ ਦਾ ਪਿੰਜਰਾ ਥੋੜ੍ਹਾ ਜਿਹਾ ਛੋਟਾ, ਵਿੱਚ ਵੜ ਨਹੀਂ ਹੁੰਦਾ ਹੈਗਾ, ਫਿਰ ਆਪਾਂ ਨੇ ਆਹ ਕੁੰਡੀ ਉਹ ਰੱਖੀ ਹੋਈ ਆ, ਇਹਦੇ ਨਾਲ ਫਿਰ ਆਪਾਂ ਅੰਡਾ ਖਿੱਚ ਲੈਂਦੇ। ਇੱਕ ਮਿੰਟ, ਤਿੰਨ ਅੰਡੇ ਮਿਲ ਗਏ ਬਾਈ।
ਇਹ ਇੱਕ ਥੋੜਾ ਜਿਹਾ ਗੰਦਾ ਹੋਇਆ ਪਿਆ, ਇਹਨੂੰ ਆਪਾਂ ਧੋ ਕੇ ਹੁਣ ਲਾ ਦਿੰਦੇ ਮਸ਼ੀਨ ਵਿੱਚ। ਆਹ ਵਾਲੇ ਬੱਚੇ ਜਿਹੜੇ ਆਪਣੇ ਪਾਸ ਹੈਗੇ ਆ 50-60 ਕੁ, ਇਹ ਅੱਜ ਸ਼ਾਇਦ ਸੇਲ ਹੋ ਜਾਣ। ਬੰਦੇ ਦਾ ਕੱਲ ਆਪਾਂ ਨੂੰ ਫੋਨ ਆਇਆ ਸੀਗਾ ਵੀ ਕਹਿੰਦਾ ਵੀ ਲੈ ਕੇ ਜਾਣੇ ਆ। ਇਹ ਅੱਜ ਆਪਾਂ ਸ਼ਾਇਦ ਸੇਲ ਕਰ ਦਈਏ। 100 ਅੰਡਾ ਬਸ ਰਹਿ ਗਿਆ ਜਿਨ੍ਹਾਂ ਵਿੱਚੋਂ ਬੱਚੇ ਨਿਕਲਣੇ ਆ। ਤਾਰੇ ਹੋਏ ਆ, ਮੈਂ ਥੱਲੇ ਤਾਰੇ ਹੋਏ ਆ, ਕੱਲ ਤੱਕ ਬੱਚੇ ਨਿਕਲ ਜਾਣੇ ਆ। ਉਸ ਤੋਂ ਬਾਅਦ ਫਿਰ ਮਸ਼ੀਨ ਦੀ ਆਪਾਂ ਸਫਾਈ ਕਰਾਂਗੇ ਚੰਗੀ ਤਰ੍ਹਾਂ। ਲਓ ਵੀ ਦੋਸਤੋ, ਹੁਣ ਕਰਦੇ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।